ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਮਹਿੰਗਾਈ ਨੂੰ ਲੈ ਕੇ ਟੈਰਿਫ ਦੇ ਉੱਤੇ ਵੱਡਾ ਐਲਾਨ ਕੀਤਾ ਹੈ। ਰਾਸ਼ਟਰਪਤੀ ਡੋਨਲਡ ਟਰੰਪ ਨੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਕਿ ਹੁਣ ਬੀਫ, ਕੌਫੀ, ਗਰਮ ਫਲਾਂ ਅਤੇ ਹੋਰ ਵਸਤੂਆਂ ਦੇ ਉੱਤੇ ਅਮਰੀਕੀ ਟੈਰਿਫ ਨੂੰ ਖਤਮ ਕਰ ਦਿੱਤਾ ਗਿਆ ਹੈ। ਟਰੰਪ ਨੇ ਘਰੇਲੂ ਉਤਪਾਦਨ ਨੂੰ ਉਤਸ਼ਾਹਿਤ ਕਰਨ ਅਤੇ ਅਮਰੀਕੀ ਆਰਥਿਕਤਾ ਨੂੰ ਉੱਚਾ ਚੁੱਕਣ ਦੀ ਉਮੀਦ ਦੇ ਵਿੱਚ ਇਹ ਕਦਮ ਚੁੱਕਿਆ ਹੈ। ਟਰੰਪ ਨੇ ਨਵਾਂ ਕਾਰਜਕਾਰੀ ਹੁਕਮ ਜਾਰੀ ਕੀਤਾ, ਜਿਸ ਦੇ ਵਿੱਚ ਚਾਹ, ਫਲਾਂ ਦੇ ਰਸ, ਕੋਕੋਆ, ਮਸਾਲੇ, ਕੇਲੇ, ਸੰਤਰੇ, ਟਮਾਟਰ ਅਤੇ ਕੁਝ ਹੋਰ ਖਾਣ ਵਾਲੇ ਪਦਾਰਥਾਂ ਦੇ ਉੱਤੇ ਟੈਰਿਫ ਨੂੰ ਹਟਾ ਦਿੱਤਾ ਹੈ। ਟਰੰਪ ਦਾ ਅਮਰੀਕੀ ਖੁਰਾਕ ਦੇ ਪ੍ਰਮੁੱਖ ਤੱਤਾਂ, ਦਾਲਾਂ ਉੱਤੇ ਆਪਣੀ ਟੈਰਿਫ ਨੀਤੀ ਤੋਂ ਅਚਾਨਕ ਪਿੱਛੇ ਹਟਣਾ ਬਹੁਤ ਮਹੱਤਵਪੂਰਨ ਹੈ ਅਤੇ ਇਹ ਉਸ ਸਮੇਂ ਫੈਸਲਾ ਆਇਆ ਜਦੋਂ ਇਸ ਮਹੀਨੇ ਦੀਆਂ ਚੋਣਾਂ ਦੇ ਵਿੱਚ ਵੋਟਰਾਂ ਨੇ ਆਰਥਿਕ ਚਿੰਤਾਵਾਂ ਨੂੰ ਆਪਣਾ ਪ੍ਰਮੁੱਖ ਮੁੱਦਾ ਦੱਸਿਆ ਹੈ। ਇਸ ਦੇ ਨਤੀਜੇ ਵਜੋਂ ਵਰਜੀਨੀਆ, ਨਿਊ ਜਰਸੀ ਅਤੇ ਦੇਸ਼ ਭਰ ਦੀਆਂ ਹੋਰ ਪ੍ਰਮੁੱਖ ਚੋਣਾਂ ਦੇ ਵਿੱਚ ਡੈਮੋਕਰੇਟਸ ਲਈ ਵੱਡੀਆਂ ਜਿੱਤਾਂ ਹੋਈਆਂ। ਟਰੰਪ ਨੇ ਕਿਹਾ ਕਿ ਅਸੀਂ ਕੁਝ ਖਾਣ ਪੀਣ ਜਿਵੇਂ ਕਿ ਕੌਫੀ ਉੱਤੇ ਥੋੜਾ ਪਿੱਛੇ ਹਟ ਰਹੇ ਹਾਂ। ਖਪਤਕਾਰਾਂ ਲਈ ਕੀਮਤਾਂ ਨੂੰ ਵਧਾਉਣ ਵਿੱਚ ਸਹਾਇਤਾ ਕਰਨ ਵਾਲੇ ਆਪਣੇ ਟੈਰਿਫ ਬਾਰੇ ਟਰੰਪ ਨੇ ਮਨਜ਼ੂਰ ਕੀਤਾ ਕਿ ਕੁਝ ਮਸਾਲਿਆਂ ਦੇ ਉੱਤੇ ਟੈਰਿਫ ਅਤੇ ਕੌਫੀ ਅਤੇ ਫਲਾਂ ਦੇ ਉੱਤੇ ਟੈਰਿਫ ਨੂੰ ਹਟਾਇਆ ਜਾ ਰਿਹਾ ਹੈ ਅਤੇ ਇਹਨਾਂ ਦੇ ਉੱਤੇ ਟੈਰਿਫ ਲਗਾਉਣਾ ਇਹਨਾਂ ਨੂੰ ਮਹਿੰਗਿਆ ਕਰ ਰਿਹਾ ਸੀ। ਸੋ ਟਰੰਪ ਇੱਕ ਵਾਰ ਫਿਰ ਤੋਂ ਟੈਰਿਫ ਦੇ ਉੱਤੇ ਆਪਣਾ ਪੈਰ ਪਿਛਾਂਹ ਖਿੱਚਦੇ ਹੋਏ ਨਜ਼ਰ ਆਏ ਨੇ, ਪਰ ਬਹੁਤ ਹੱਦ ਤੱਕ ਮਹਿੰਗਾਈ ਦੇ ਭਾਰ ਦੂਜੇ ਦੇਸ਼ਾਂ ਵੱਲੋਂ ਸਹਿਣ ਕੀਤੇ ਗਏ ਨੇ। ਇਸ ਦੌਰਾਨ ਅਮਰੀਕੀ ਦਰ ਟਰੰਪ ਦੀਆਂ ਘੋਸ਼ਣਾਵਾਂ ਦੇ ਬਾਵਜੂਦ ਜਨਵਰੀ ਦੇ ਵਿੱਚ ਅਹੁਦਾ ਸੰਭਾਲਣ ਤੋਂ ਬਾਅਦ ਅਲੋਪ ਹੋ ਗਏ, ਜਿਸ ਨਾਲ ਅਮਰੀਕੀ ਖਪਤਕਾਰ ਉੱਤੇ ਦਬਾਅ ਹੋਰ ਵਧਿਆ। ਟਰੰਪ ਪ੍ਰਸ਼ਾਸਨ ਨੇ ਜ਼ੋਰ ਦੇ ਕੇ ਕਿਹਾ ਕਿ ਇਸ ਟੈਰਿਫ ਨੇ ਸਰਕਾਰੀ ਖਜ਼ਾਨੇ ਨੂੰ ਭਰਨ ਦੇ ਵਿੱਚ ਸਹਾਇਤਾ ਕੀਤੀ ਅਤੇ ਦੇਸ਼ ਭਰ ਦੇ ਵਿੱਚ ਕਰਿਆਨੇ ਦੀਆਂ ਦੁਕਾਨਾਂ ਦੇ ਉੱਤੇ ਉੱਚ ਕੀਮਤਾਂ ਦੇ ਵਿੱਚ ਕੋਈ ਕਾਰਕ ਨਹੀਂ ਸੀ। ਪਰ ਡੈਮੋਕਰੇਟਸ ਨੇ ਸ਼ੁੱਕਰਵਾਰ ਨੂੰ ਇਸ ਕਦਮ ਦੇ ਉੱਤੇ ਇਸ ਗੱਲ ਨੂੰ ਮਨਜ਼ੂਰ ਕਰਨ ਲਈ ਕਾਹਲੀ ਕੀਤੀ ਅਤੇ ਟਰੰਪ ਦੀਆਂ ਨੀਤੀਆਂ ਅਮਰੀਕੀ ਜੇਬਾਂ ਨੂੰ ਨੁਕਸਾਨ ਪਹੁੰਚਾ ਰਹੀਆਂ ਨੇ, ਅਜਿਹੇ ਇਲਜ਼ਾਮ ਟਰੰਪ ਪ੍ਰਸ਼ਾਸਨ ਵੱਲੋਂ ਲਏ ਗਏ ਫੈਸਲਿਆਂ ਤੇ ਲਗਾਏ ਗਏ ਅਤੇ ਟੈਰਿਫ ਤੋਂ ਹੁਣ ਅਮਰੀਕੀ ਰਾਸ਼ਟਰਪਤੀ ਟਰੰਪ ਪਿੱਛੇ ਹਟਦੇ ਹੋਏ ਨਜ਼ਰ ਆ ਰਹੇ ਨੇ। ਅਮਰੀਕੀ ਰਾਸ਼ਟਰਪਤੀ ਨੇ ਫਿਲਹਾਲ ਮਾਂਸ, ਕੌਫੀ, ਫਲਾਂ ਦੇ ਉੱਤੇ ਟੈਰਿਫ ਨੂੰ ਖਤਮ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਅਮਰੀਕੀ ਰਾਸ਼ਟਰਪਤੀ ਨੇ ਕੁਝ ਖਾਸ ਦੇਸ਼ਾਂ ਉੱਤੇ ਟੈਰਿਫ ਲਗਾਏ ਸਨ, ਜਿਨ੍ਹਾਂ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦੀਆਂ ਵਸਤਾਂ ਦੇ ਅਮਰੀਕਾ ਦੇ ਵਿੱਚ ਪਹੁੰਚਣ ਦੇ ਉੱਤੇ ਉਹਨਾਂ ਦੇ ਉੱਤੇ ਵੱਡੇ ਟੈਰਿਫ ਲਗਾਏ ਜਾ ਰਹੇ ਸਨ। ਖਾਸ ਤੌਰ ਤੇ ਅਮਰੀਕਾ ਜਿਨ੍ਹਾਂ ਦੇਸ਼ਾਂ ਦੇ ਨਾਲ ਵੱਡੇ ਪੱਧਰ ਤੇ ਵਪਾਰ ਕਰਦਾ ਹੈ, ਜਿਨ੍ਹਾਂ ਦੇ ਵਿੱਚ ਮੈਕਸੀਕੋ, ਕੈਨੇਡਾ ਸ਼ਾਮਲ ਨੇ, ਅਮਰੀਕਾ ਦੇ ਗੁਆਂਢੀ ਦੇਸ਼ ਵੀ ਨੇ, ਇਹ ਵੀ ਅਮਰੀਕਾ ਦੀ ਟੈਰਿਫ ਵਾਲੇ ਫੈਸਲੇ ਦੀ ਜ਼ਦ ਦੇ ਵਿੱਚ ਆਏ ਸਨ। ਸੋ ਅਮਰੀਕਾ ਦੀ ਟੈਰਿਫ ਦਾ ਅਸਰ ਇਹਨਾਂ ਦੋਵਾਂ ਦੇਸ਼ਾਂ ਤੋਂ ਹੋਇਆ ਸੀ। ਇਸ ਤੋਂ ਇਲਾਵਾ ਚੀਨ ਅਤੇ ਭਾਰਤ ਉੱਤੇ ਵੀ ਅਮਰੀਕੀ ਟੈਰਿਫ ਦਾ ਵੱਡਾ ਅਸਰ ਦੇਖਿਆ ਜਾ ਰਿਹਾ ਸੀ। ਫਿਲਹਾਲ ਟਰੰਪ ਕੁਝ ਖਾਸ ਪਦਾਰਥਾਂ ਨੂੰ ਲੈ ਕੇ ਟੈਰਿਫ ਤੋਂ ਪਿੱਛੇ ਹਟ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਟਰੰਪ ਦੇ ਇਸ ਫੈਸਲੇ ਦੇ ਨਾਲ ਇਹਨਾਂ ਉਤਪਾਦਾਂ ਦੀ ਕੀਮਤ ਦੇ ਵਿੱਚ ਕਿੰਨੀ ਕੁ ਗਿਰਾਵਟ ਅਮਰੀਕਾ ਦੇ ਵਿੱਚ ਆਉਂਦੀ ਹੈ ਤੇ ਅਮਰੀਕੀ ਆਮ ਨਾਗਰਿਕ ਨੂੰ ਇਸ ਟੈਰਿਫ ਹਟਾਉਣ ਦੇ ਨਾਲ ਕੀ ਫਾਇਦਾ ਹੁੰਦਾ ਹੈ, ਦੇਖਣ ਵਾਲੀ ਗੱਲ ਹੋਵੇਗੀ।